ਦਿੰਦਾ। ਇੱਧਰ ਖੜੇ ਆ, ਆਹ ਚੀਜ਼ਾਂ ਖੜੀਆਂ ਤੇ ਇੱਧਰ ਯੈਡ ਖੜਾ, ਇਹ ਖੜਾ ਤੇ ਦੋ ਤਿੰਨ ਇੱਧਰ ਆਪਣੇ ਖੜੇ ਨੇ। ਇਹ ਆਪਣੇ ਨੇ ਤਿੰਨ ਮੋਟਰਸਾਈਕਲ ਤੇ ਸਲੈਂਸਰ ਵੀ ਪਏ ਆ ਆਪਣੇ ਕੋਲ। ਪਹਿਲਾਂ ਐਵੇਂ ਕਰਨਾ ਪੈਂਦਾ ਇਹਨੂੰ, ਐ ਚੱਕ ਹਾਂ, ਕਿੱਕ ਬਣੂਗੀ।
ਪ੍ਰੈਸ ਕਰਕੇ ਅੰਦਰ ਨੂੰ, ਫੇਰ ਪਿੱਛੇ ਨੂੰ ਖਿੱਚਣੀ ਪੈਂਦੀ ਆ।
ਆਮ ਬੰਦੇ ਤੋਂ ਸਟਾਰਟ ਨਹੀਂ ਹੁੰਦਾ, ਪਹਿਲਾਂ ਪ੍ਰੈਸ਼ਰ ਬਣਾਉਣਾ ਪੈਂਦਾ ਇਹਦਾ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਫੇਰ ਤੁਹਾਡੇ ਲਈ ਯਾਮੇ yazdi ਲੈ ਕੇ ਆਏ ਆ। ਤੇ ਆਪਣੀ ਛੋਟੀ ਜਿਹੀ ਰਿਕੁਐਸਟ ਹੁੰਦੀ ਹੈ, ਹਰੇਕ ਵਾਰੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਆਪਾਂ ਅੱਜ ਖਜ਼ਾਨਾ ਫੇਰ ਲੈ ਆਏ ਯਾਮਿਆਂ ਦਾ ਤੇ ਛੋਟੇ ਨੰਬਰ ਲੱਗੇ ਹੋਏ ਆ ਮੋਟਰਸਾਈਕਲਾਂ ਨੂੰ, ਕੁਛ ਕੁ ਪਾਸਿੰਗ ਵਾਲੇ ਹੈਗੇ ਆ, ਕੁਛ ਕੁ ਵਿਦਆਊਟ ਪਾਸਿੰਗ ਆ। ਤੇ ਹੋਰ ਵੀ ਆਪਣੇ ਚੈਨਲ ਤੇ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਯਾਮੇ ਦੀ ਵੀ ਪਈ ਹੋਈ ਹੈ, ਵਿੰਟੇਜ ਚੀਜ਼ਾਂ ਦੀ ਵੀ ਪਈਆਂ ਹੋਈਆਂ। ਤੇ ਉਹ ਮੈਂ ਤੁਹਾਨੂੰ ਖਜ਼ਾਨਾ ਦਿਖਾਣਾ, ਇੱਧਰ ਵੀ ਖਜ਼ਾਨਾ ਖੜਾ, ਪਰਲੀ ਸਾਈਡ ਵੀ ਖਜ਼ਾਨਾ ਖੜਾ, ਮੈਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਣਾ ਤੇ ਆ ਜਾਓ ਫਿਰ। ਤੇ ਇੱਧਰ ਯੈਡ ਖੜਾ, ਇਹ ਖੜੇ ਨੇ ਆਪਣੇ ਕੋਲ ਮੋਟਰਸਾਈਕਲ। ਤੇ ਸਪੇਅਰ ਪਾਰਟ ਵੀ ਹੈਗਾ ਆਪਣੇ ਕੋਲ ਕੁਛ ਹੱਦ ਤੱਕ, ਕੁਛ ਹੱਦ ਤੱਕ ਆਪਾਂ ਨੇ ਵੇਚਤਾ, ਜਿੱਦਾਂ ਕਿੱਟ ਪਈ ਆ ਇਹ ਤੇ ਟਾਪੇ ਵਗੈਰਾ ਹੋ ਗਏ, ਯਾਨੀ ਕਿ ਬਹੁਤ ਸਪੇਅਰ ਪਾਰਟ ਪਏ ਆ ਆਪਣੇ ਕੋਲ ਕੁਛ ਹੱਦ ਤੱਕ, ਕੁਛ ਹੱਦ ਤੱਕ ਆਪਾਂ ਨੇ ਬਹੁਤ ਚੀਜ਼ਾਂ ਵੇਚਤੀਆਂ। ਤੇ ਅੱਜ ਦੀ ਵੀਡੀਓ 'ਚ ਆਪਣੇ ਕੋਲ ਮੇਨ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਨੇ ਮੇਨ ਦਿਖਾਣੀਆਂ, ਉਹ ਹੈਗੀ ਹੈ ਇੱਕ japan Yamaha ਹੈ ਤੇ yazdi ਆ। ਤੇ ਇਹ ਮੋਟਰਸਾਈਕਲ ਖੜੇ ਨੇ, ਇਹ ਵੀ ਆਪਾਂ ਦੇ ਦਾਂਗੇ। ਸਪੇਅਰ ਪਾਰਟ ਵਾਸਤੇ ਵੀ ਕੁਛ ਕੁ ਯਾਮੇ ਖੜੇ ਨੇ, ਕੁਛ ਕੁ ਯਾਮੇ ਵੇਚਣ ਵਾਸਤੇ ਖੜੇ ਨੇ ਤੇ ਕੁਛ ਕੁ ਯਾਮੇ ਆਪਾਂ ਤਿਆਰ ਕਰਕੇ ਵੇਚਾਂਗੇ। ਇਹ ਆਪਣੀਆਂ ਮੇਨ ਦੋ ਵੀਡੀਓ, ਆਪਣੀ ਵੀਡੀਓ ਹੈਗੀ ਜਿਹੜੀ ਆਪਾਂ ਇਹ ਦੋ ਚੀਜ਼ਾਂ ਦੀ ਪਾਉਣੀ ਆ ਮੇਨ। ਤੇ yazdi ਖੜਾ ਆਪਣੇ ਕੋਲ, japani model Yamaha ਖੜਾ, ਇਹਨੂੰ ਛੋਟਾ ਨੰਬਰ ਲੱਗਿਆ ਹੋਇਆ ਤੇ yazdi ਨੂੰ ਵੀ ਛੋਟਾ ਨੰਬਰ ਲੱਗਿਆ ਹੋਇਆ। ਤੇ ਇੱਧਰ ਵੀ ਹੈਗੇ ਆਪਣੇ ਕੋਲ। ਤੇ ਦੋ ਤਿੰਨ ਇੱਧਰ ਆਪਣੇ ਖੜੇ ਨੇ, ਇਹ ਆਪਣੇ ਨੇ ਤਿੰਨ ਮੋਟਰਸਾਈਕਲ ਤੇ ਸਲੈਂਸਰ ਵੀ ਪਏ ਆ ਆਪਣੇ ਕੋਲ। ਤੇ ਇੱਧਰ ਆ ਖੜਾ ਮੋਟਰਸਾਈਕਲ। ਤੇ ਇਹਨਾਂ ਦੀ ਡਿਟੇਲ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ। ਮੇਨ ਡਿਟੇਲ ਆਪਾਂ ਜਿਹੜੀ ਪਾਉਣੀ ਆ, ਆਪਾਂ ਦੋ ਮੋਟਰਸਾਈਕਲਾਂ ਦੀ ਪਾਵਾਂਗੇ, yazdi ਦੀ ਤੇ ਯਾਮੇ ਦੀ, ਮੈਂ ਦੱਸਤਾ ਤੁਹਾਨੂੰ। ਤੇ ਲੈ ਫਿਰ ਆਪਾਂ ਬਾਹਰੇ ਕੱਢਦੇ ਹਾਂ ਤੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਤੇ ਲੋ ਵੀ ਮਿੱਤਰੋ, ਦੋਨੋਂ ਚੀਜ਼ਾਂ ਬਾਹਰੇ ਕੱਢ ਲਈਆਂ ਆਪਾਂ ਨੇ, yazdi ਤੇ yazdi ਦਾ ਮੈਂ ਗੇੜਾ ਲੈ ਕੇ ਆਇਆ, ਬਾਹਲਾ ਘੈਂਟ ਚੱਲਦਾ। ਤੇ ਇੱਧਰ japani model Yamaha ਖੜਾ ਇਹ, ਤੇ ਚੈੱਕ ਕਰ ਲਓ। ਪਹਿਲਾਂ ਤੁਹਾਨੂੰ ਚਾਰੇ ਪਾਸਿਓਂ ਚੀਜ਼ਾਂ ਦਿਖਾਉਣਾ ਮੈਂ। ਪਹਿਲਾਂ ਆਪਾਂ ਯਾਮੇ ਦੀ ਡਿਟੇਲ ਦਿੰਨੇ ਆ। ਯਾਮਾ A to Z ਤਿਆਰ ਹੋਇਆ ਹੋਇਆ, ਰੰਗ ਵਧੀਆ ਹੋਇਆ ਹੋਇਆ ਦਾਣੇਦਾਰ ਵਾਲਾ ਤੇ ਨਿਕਲ ਵਗੈਰਾ ਸਾਰਾ ਹੋਇਆ ਹੋਇਆ।
ਛੋਟਾ ਨੰਬਰ ਲੱਗਿਆ ਹੋਇਆ ਇਹਨੂੰ PIL, ਤੇ ਮੀਟਰ ਵਗੈਰਾ ਸਾਰਾ ਕੁਝ ਚੱਲਦੇ ਨੇ ਇਹਦੇ, ਬੈਟਰੀ ਵਗੈਰਾ ਸਾਰਾ ਕੁਝ ਹੈਗੀ ਹੈ ਇਹ 'ਚ, ਤੇ ਯਾਨੀ ਕਿ ਵਾਇਰਿੰਗ ਵਗੈਰਾ ਸਾਰਾ ਚੱਲਦੀ ਹੈ ਇਹਦੀ। ਤੇ ਕੰਡੀਸ਼ਨ ਕਰ ਲਓ ਚੈੱਕ, ਯਾਮੇ ਦੀ japani model ਹੈ ਇਹ, ਮੇਡ ਇਨ ਜਾਪਾਨ ਦਾ। ਤੇ ਕਾਰਬੋਰੇਟਰ ਤੇ ਵੀ ਮੇਡ ਇਨ ਜਾਪਾਨ the marker ਹੈਗਾ। ਇੰਜਣ ਦਾ ਕੰਮ ਮੈਨੂੰ ਲੱਗਦਾ ਹੋਇਆ ਹੋਇਆ ਇਹਦਾ। ਤੇ ਨਟ ਵਗੈਰਾ ਜਿੰਨੀਆਂ ਚੀਜ਼ਾਂ ਸਾਰੀਆਂ ਇਹਦੀਆਂ A to Z ਤਿਆਰ ਹੋਇਆ ਹੋਇਆ ਇਹ। ਤੇ ਇਹਦੀ ਆਪਾਂ ਰੇਟ ਦੀ ਗੱਲ ਕਰਦੇ ਹਾਂ, ਤੇ ਇਹ ਮੋਟਰਸਾਈਕਲ ਦਵਾਂਗੇ ਬਾਈ ਆਪਾਂ 85,000 ਦਾ, ਕਿਉਂਕਿ ਮੇਡ ਇਨ ਜਾਪਾਨ ਆ, ਇਹਦਾ ਇੰਜਣ ਦਾ ਸਮਾਨ ਵੀ ਬਹੁਤ ਹੱਦ ਤੱਕ ਓਰੀਜਨਲ ਆ। ਤੇ ਯਜ਼ਦੀ ਹੈਗਾ 83 ਮਾਡਲ ਤੇ ਯਾਮਾ ਹੈਗਾ 99 ਮਾਡਲ, japani model ਆ ਉਹ, ਬਹੁਤ ਹੱਦ ਤੱਕ ਉਹਦੀਆਂ ਚੀਜ਼ਾਂ ਸਾਰੀਆਂ ਨਾਲ ਦੀਆਂ ਜਾਪਾਨ ਦੀਆਂ, ਮੇਡ ਇਨ ਜਾਪਾਨ ਦੀਆਂ। ਤੇ ਯਜ਼ਦੀ ਹੈਗਾ 83 ਮਾਡਲ, ਇਹਨੂੰ ਨੰਬਰ ਛੋਟਾ ਲੱਗਿਆ ਹੋਇਆ ਤੇ 19 ਤੱਕ ਪਾਸ ਸੀਗਾ ਇਹ, ਤੇ ਬੰਦੇ ਦੇ ਪ੍ਰੂਫ ਵਗੈਰਾ ਸਾਰੇ ਮਿਲ ਜਾਣਗੇ ਯਜ਼ਦੀ ਦੇ। ਤੇ ਪਾਸਿੰਗ ਕਰਾਉਣ ਦੀ ਬੰਦੇ ਦੀ ਆਪਣੇ ਆਪ ਤੇ ਦਮ ਹੋਊਗਾ, ਜੇ ਬੰਦਾ ਕਰਾ ਸਕਦਾ ਕਰਾ ਲਵੇ, ਆਪਾਂ ਪ੍ਰੂਫ ਵਗੈਰਾ ਸਾਰੇ ਦੇ ਦਾਂਗੇ ਉਹਨਾਂ ਨੂੰ। ਤੇ ਉਹਦੀ japani ਦੀ ਪਾਸਿੰਗ ਨਹੀਂ ਹੈਗੀ, PIL 8487 ਉਹਨੂੰ ਨੰਬਰ ਲੱਗਿਆ ਹੋਇਆ, ਮੇਡ ਇਨ ਜਾਪਾਨ ਨੂੰ, ਜਾਪਾਨ ਮਾਡਲ ਜਿਹੜਾ ਯਾਮਾ ਹੈ। ਤੇ ਯਜ਼ਦੀ 83 ਮਾਡਲ, ਇਹਨੂੰ ਵੀ ਛੋਟਾ ਨੰਬਰ ਲੱਗਿਆ ਹੋਇਆ। ਤੇ ਇਹਦੀ ਆਪਾਂ ਆਵਾਜ਼ ਵੂਜ਼ ਚੈੱਕ ਕਰਾਉਂਦੇ ਆ ਪਹਿਲਾਂ ਤੁਹਾਨੂੰ। ਆਇਆ ਚਲੋ ਨੇੜੇ ਨੂੰ ਆਇਆ ਮਾੜਾ ਜਿਹਾ। ਤੇ ਇਹਦੇ ਮੀਟਰ ਵਗੈਰਾ ਜਿੰਨੇ ਆ ਤੁਹਾਨੂੰ ਮੈਂ ਦਿਖਾਤੇ, ਸਾਰੀਆਂ ਚੀਜ਼ਾਂ ਇਹਦੀਆਂ ਨਾਲ ਦੀਆਂ, ਤੇ ਚੱਕੇ ਚੁੱਕੇ ਜਿੰਨੀਆਂ ਚੀਜ਼ਾਂ ਯਾਨੀ ਕਿ ਬੰਦੇ ਨੇ ਸਾਰਾ ਰੈਡੀ ਕਰਾਇਆ ਹੋਇਆ ਇੱਕ ਵਾਰੀ ਇਹ। ਤੇ ਕਿੱਟ ਵੀ ਇਹਦੀ ਨਾਲ ਦੀ ਹੈ, ਜਿੱਦਾਂ G2 ਆਉਂਦੀ ਸੀਗੀ, G1 ਆਉਂਦੀ ਸੀਗੀ ਉਹ। ਮੋਟਰਸਾਈਕਲ ਦੀ ਸਟਾਰਟਿੰਗ ਦੇਖਿਓ, ਬਹੁਤ ਘੈਂਟ ਸਟਾਰਟਿੰਗ ਆ ਤੇ ਆਵਾਜ਼ ਬਹੁਤ ਵਧੀਆ ਇਹਦੀ। ਇੰਨੀ ਕੁ ਟਾਸਤੀ ਸਟਾਰਟ ਹੋ ਗਿਆ ਇਹ, ਆਵਾਜ਼ ਇੰਜਣ ਤੋਂ ਜਮਾਂ ਵੀ ਨਹੀਂ ਆਉਂਦੀ ਹੈਗੀ। ਟੂਟੀ ਵਾਲਾ ਪੰਪ ਵਗੈਰਾ ਜਿੰਨੀਆਂ ਚੀਜ਼ਾਂ ਸਾਰੀਆਂ ਚੱਲਦੀਆਂ, ਰੰਗ ਰੁੰਗ ਸਾਰਾ ਪ੍ਰੋਪਰ ਵਧੀਆ ਹੋਇਆ ਹੋਇਆ। ਤੇ 99 ਮਾਡਲ ਆ ਮੋਟਰਸਾਈਕਲ, ਆਪਾਂ ਆਪਣੇ ਰੇਟ ਫਿਕਸ ਹੋਣਗੇ, ਆਪਾਂ 85,000 ਦਾ ਮੋਟਰਸਾਈਕਲ ਦੇਣਾ ਇਹ। ਤੇ ਨਿਕਲ ਵਰਕ ਜਿੰਨਾ ਵੀ ਯਾਨੀ ਕਿ ਸਾਰਾ ਰੈਡੀ ਹੋਇਆ ਹੋਇਆ, ਬੰਦੇ ਨੇ ਕੋਈ ਪੈਸਾ ਨਹੀਂ ਲਾਉਣਾ ਹੈਗਾ ਇਹ ਤੇ। ਤੇ ਯਜ਼ਦੀ ਤੇ ਆ ਜਾਈਏ, ਯਜ਼ਦੀ ਹੈਗਾ 83 ਮਾਡਲ, ਇਹ ਵੀ ਵੈਸੇ ਤਿਆਰ ਹੋਇਆ ਹੋਇਆ ਸਾਰਾ, ਕਲਾਸਿਕ ਆ ਇਹ, ਹਨਾ, ਕਲਾਸਿਕ ਆ ਇਹ। ਤੇ ਆਪਣੇ ਕੋਲ ਪਹਿਲਾਂ ਵੀ ਸੀਗਾ ਇੱਕ ਚੈਰੀ ਰੰਗ ਦਾ, ਆਪਾਂ ਨੇ ਉਹ ਵੇਚਤਾ, ਲਾਲ ਜਿਹੇ ਰੰਗ ਦਾ ਸੀਗਾ ਉਹ। ਤੇ ਇਹਦੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੇਤੀ ਜੋ ਵੀ ਸੀਗੀ। ਤੇ ਯਜ਼ਦੀ ਦੀ ਕੰਡੀਸ਼ਨ ਚੈੱਕ ਕਰ ਲਓ, ਇਹ ਵੀ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਦੇ ਆ ਤੇ ਇਹਦਾ ਵੀ ਆਪਾਂ ਰੇਟ ਤੁਹਾਨੂੰ ਦੱਸਦੇ ਆ। ਇਹ ਇਦਾਂ ਸਟਾਰਟ ਹੁੰਦਾ ਇਹ, ਇਹ ਕਿੱਕ ਬਣ ਗਈ ਇਹਦੀ। ਤੇ ਤੇ ਮੈਂ ਤੁਹਾਨੂੰ ਬੰਦ ਦੱਸਦਾ ਕਿਵੇਂ ਹੁੰਦਾ। ਇਹ ਚਾਬੀ ਕੱਢ ਦੇਣੀ ਆਪਾਂ ਨੇ, ਬੰਦ ਹੋ ਜਾਊਗਾ। ਇਹ ਚਾਬੀ ਕੱਢਤੀ ਆਪਾਂ ਨੇ, ਬੰਦ ਹੋ ਗਿਆ ਇਹ। ਇਹ yazdi 'ਚ ਇਦਾਂ ਦੇ ਫੰਕਸ਼ਨ ਸੀਗੇ ਉਸ ਟਾਈਮ 'ਚ, ਦੇਖ ਲਓ ਪਤਾ ਨਹੀਂ ਕੀ ਚੱਕਰ ਬਣਾਇਆ ਹੋਇਆ ਇਹਨਾਂ ਨੇ। ਤੇ ਇਹਦਾ ਜਿਹੜਾ ਮੀਟਰ ਆ ਉਹ ਵੀ ਚੱਲਦਾ, ਮੀਟਰ ਵਗੈਰਾ ਜਿੰਨੀਆਂ ਚੀਜ਼ਾਂ ਇਹਦੀਆਂ ਸਾਰੀਆਂ ਚੱਲਦੀਆਂ, ਵਰਕਿੰਗ ਨੇ। ਤੇ ਥੋੜ੍ਹੀ ਬਹੁਤੀ ਟੱਚਿੰਗ ਵਗੈਰਾ ਹੋਣ ਵਾਲੀ ਆ, ਯਾਨੀ ਕਿ ਮਾੜੇ ਮੋਟੇ ਪੈਸੇ ਲੱਗਣ ਵਾਲੇ ਆ, ਉਹ ਵੀ ਬੇਹੱਦ ਤੱਕ ਹੀ ਆ, ਜ਼ਿਆਦਾ ਇੰਨੇ ਨਹੀਂ ਲੱਗਦੇ ਹੈਗੇ। ਤੇ ਪਿਕਅਪ ਬਹੁਤ ਆ yazdi ਦੀ ਇਹਦੀ, ਆਪਣੇ ਕੋਲ ਪਹਿਲਾਂ ਵੀ ਸੀਗਾ, ਉਹਦੀ ਪਿਕਅਪ ਥੋੜ੍ਹੀ ਜਿਹੀ ਘੱਟ ਸੀਗੀ, ਇਹਦੀ ਪਿਕਅਪ ਬਹੁਤ ਆ yazdi ਦੀ ਇਹਦੀ ਵੀ ਜ਼ਿਆਦਾ ਹੁੰਦਾ। yazdi ਦੇ ਯਾਮੇ ਦੀ ਹੁਣ ਮਾਰਕੀਟ ਬਹੁਤ ਬਣੀ ਹੋਈ ਆ। ਤੇ ਇਹ 83 ਮਾਡਲ ਆ ਤੇ ਆਪਾਂ ਮੋਟਰਸਾਈਕਲ ਦੇਣਾ ਇਹ 98,000 ਦਾ, ਵਿਦਆਊਟ ਪਾਸਿੰਗ ਆ, 19 ਤੱਕ ਪਾਸਿੰਗ ਸੀਗੀ ਇਹਦੀ ਤੇ ਰੈਡੀ ਆ ਪੂਰਾ ਇਹ। ਤੇ ਬਾਕੀ ਹੋਰ ਮਾਨਤਾਨ ਮੌਕੇ ਤੇ ਹੋ ਜਾਊਗਾ, ਜੇ ਹੋਣਾ ਹੋਇਆ ਕਰ ਦਾਂਗੇ। ਮੇਨ ਮਕਸਦ ਇਸ ਵੀਡੀਓ 'ਚ ਆਪਾਂ ਨੇ ਦੋ ਮੋਟਰਸਾਈਕਲਾਂ ਦੀ ਉਹ ਇਨਫੋਰਮੇਸ਼ਨ ਦੇਣੀ ਸੀਗੀ ਤੇ ਹੋਰ ਜਿਹੜਾ ਖਜ਼ਾਨਾ ਖੜਾ ਉਹਦੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ। ਤੇ ਬਹੁਤ ਹੱਦ ਤੱਕ ਜਾਣੀ ਕਿ ਵਧੀਆ ਰੈਡੀ ਕਰਿਆ ਹੋਇਆ yazdi। ਤੇ ਉਧਰ japani model Yamaha ਰਿਹਾ, ਉਹ ਲੀਕਿੰਗ ਵਗੈਰਾ ਕੁਛ ਨਹੀਂ ਹੈਗੀ ਉਹਦੀ japani model ਯਾਮੇ ਦੀ, ਤੇ ਨਾ yazdi ਦੀ ਆ। ਗੇੜਾ ਲੈ ਕੇ ਆਉਣਾ ਇਹਨੂੰ
ਟਰਾਈ ਕਰ ਰਹੇ ਹਾਂ।
ਐ ਨਹੀਂ ਹੁੰਦਾ ਹੈਗਾ ਸਟਾਰਟ, ਇਹ ਉੱਪਰੇ ਬੰਦਿਆਂ ਦੇ ਨਹੀਂ ਹੁੰਦਾ ਹੈਗਾ, ਜਿਵੇਂ ਕਹਿੰਦੇ ਵੀ ਘੋੜੀ ਉੱਪਰੇ ਬੰਦੇ ਕੋਲ ਉੱਪਰਾ ਕਰ ਜਾਂਦੀ ਆ। ਆਹ ਦੇ ਖੜ ਜਾ ਖੜ ਜਾ, ਨਹੀਂ ਐ ਨਹੀਂ ਹੁੰਦਾ ਹੈਗਾ, ਇਹਨੂੰ ਪਹਿਲਾਂ ਐਵੇਂ ਕਰਨਾ ਪੈਂਦਾ, ਇਹਨੂੰ ਐ ਚੱਕ, ਹਾਂ ਕਿੱਕ ਬਣੂਗੀ।
ਅੱਛਾ, ਪ੍ਰੈਸ ਕਰਕੇ ਅੰਦਰ ਨੂੰ ਫੇਰ ਪਿੱਛੇ ਨੂੰ ਖਿੱਚਣੀ ਪੈਂਦੀ ਆ।
ਆਮ ਬੰਦੇ ਤੋਂ ਸਟਾਰਟ ਨਹੀਂ ਹੁੰਦਾ, ਪਹਿਲਾਂ ਪ੍ਰੈਸ਼ਰ ਬਣਾਉਣਾ ਪੈਂਦਾ ਇਹਦਾ।
ਰੁਕ, I will try.
ਹਾਂ ਬਣਾ ਥੋੜ੍ਹਾ ਜਿਹਾ, ਦੋ ਤਿੰਨ ਵਾਰੀ ਨੀਚੇ ਨੀਚੇ ਨੂੰ, ਹਾਂ ਐਵੇਂ ਕਰਕੇ ਕਰ ਕਰ ਕਰ,
ਬਸ ਅਸਲ ਵਿੱਚ ਇਹਦਾ ਹਿਸਾਬ ਜਿਹਾ ਨਹੀਂ ਹੈਗਾ ਹਾਲੇ।
ਤੋੜਨਾ ਦਈਆਂ ਦਾ ਵਿੱਚੋਂ ਟੁੱਟ ਜਾਂਦਾ ਹੁੰਦਾ। ਹਾਂ ਕਰ ਕਰ ਕਰ, ਵਾਹ ਕਰ ਲਿਆ ਕਰ ਲਿਆ, ਉਹਨੂੰ ਨੀਚੇ ਨੂੰ ਗੇਰ ਲਾ। ਹਾਂ ਚੱਲ, ਬ੍ਰੇਕ ਘੱਟ ਆ, ਗੱਡੀ ਆਉਂਦੀ ਅੱਗੇ,
ਲਓ ਜੀ, ਫਿਰ ਹੁਣ ਆਪਾਂ ਗੇੜਾ ਲੈ ਕੇ ਦੇਖਦੇ ਹਾਂ।
ਉੱਪਰ ਨੂੰ ਉੱਪਰ ਨੂੰ ਚੱਕ ਚੱਕ ਉੱਪਰ ਅੱਡੀ ਨਾਲ ਚੱਲ। ਵਾਹ ਵੀ ਵਾਹ, ਦੇਖਿਆ ਅਣਜਾਣ ਬੰਦੇ ਕੋਲੋਂ ਉੱਪਰਾ ਕਰ ਗਿਆ। ਰੇਸ ਰੱਖ ਥੋੜੀ ਜੀ, ਐ ਨਹੀਂ। ਤੇ ਲੋ ਵੀ ਆਪਾਂ ਮੇਡ ਇਨ ਜਾਪਾਨ ਯਾਮੇ ਦਾ ਗੇੜਾ ਲੈ ਕੇ ਆਈਏ, ਟਰਾਈ ਲੈ ਕੇ ਆਈਏ। ਤੇ ਆਵਾਜ਼ ਬਹੁਤ ਘੈਂਟ ਆ ਬਾਈ ਇਹਦੀ, ਨਜ਼ਾਰਾ ਆਉਂਦਾ ਸੁਣਨ ਚ।
ਬਹੁਤ ਜ਼ਿਆਦਾ ਸੋਹਣੀ ਯਾਮੇ ਦੀ ਮਿੱਠੀ ਮਿੱਠੀ ਜੀ ਸੋਹਣੀ ਲੱਗਦੀ ਆ ਸੁਣਨ ਚ।
ਤੇ ਬਈ japan model ਦਾ ਗੇੜਾ ਲੈ ਕੇ ਆਇਆ ਹੁਣ ਮੈਂ। ਮੀਟਰ ਵਗੈਰਾ ਜਿੰਨੀਆਂ ਚੀਜ਼ਾਂ ਸਾਰਾ ਕੁਝ ਚੱਲਦੀਆਂ, ਵਰਕਿੰਗ ਹੈ। ਇਹਦਾ ਪਿਕਅਪ ਬਹੁਤ ਹੈ ਇਹਦੀ। ਤੇ ਕੰਡੀਸ਼ਨ ਤੁਹਾਨੂੰ ਦੋਨਾਂ ਦੀ ਚੈੱਕ ਕਰਾਤੀ। ਅਗਲੀ ਵੀਡੀਓ ਲਈ ਵੇਟ ਕਰਿਓ, ਆਪਾਂ ਪਾਵਾਂਗੇ ਜਿਹੜੀ ਪਿੱਛੇ ਆਪਣੇ ਕੋਲ ਸਮਾਨ ਖੜਾ। ਤੇ ਮੇਨ ਆਪਣੀ ਵੀਡੀਓ ਸੀਗੀ ਇਹ ਦੋ ਚੀਜ਼ਾਂ ਦੀ ਸੀਗੀ। ਆਪੇ ਮੈਨੂੰ ਇੰਸਟਾ ਤੇ ਵੀ ਫੋਲੋ ਕਰ ਲਓ, ਪ੍ਰਿੰਸ ਧੀਮਾਨ ਪਾ ਕੇ 7500 ਪਾ ਲਿਓ, ਉਹ ਤੇ ਵੀ ਆਪਾਂ ਬਹੁਤ ਇਨਫੋਰਮੇਸ਼ਨ ਪਾਉਂਦੇ ਆ। ਤੇ ਚੀਮੇ ਬਾਈ ਨਾਲ ਵੀ ਆਪਾਂ ਨੇ ਕਾਫੀ ਵੀਡੀਓ ਪਾਈ ਹੋਈਆਂ ਯਾਮੇ ਦੀਆਂ, ਤੇ ਹੋਰ ਹੋਰ ਗਾਹਾਂ ਗਾਹਾਂ ਹੋਰ ਆਉਣਗੀਆਂ ਆਪਣੀਆਂ ਵੀਡੀਓ। ਤੇ ਮਿਲਦੇ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਥੋੜਾ ਥੱਲੇ ਹੀ ਆ। ਠੀਕ।